ਹਾਂਜੀ ਦੋਸਤੋ, ਤੁਸੀਂ ਅਕਸਰ ਕਹਾਵਤ ਸੁਣੀ ਹੋਊਗੀ ਕਿ 12 ਸਾਲ ਬਾਅਦ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ ਆ। ਸੋ ਅੱਜ ਜੋ ਸਾਡੇ ਪਿੰਡ ਦਾ ਇਸ ਮੋੜ ਦੇ ਉੱਤੇ ਟੋਭਾ ਬਣਿਆ ਹੋਇਆ ਸੀਗਾ, ਅੱਜ ਇਸ ਦੀ ਵੀ ਸੁਣੀ ਗਈ ਆ। ਸੋ ਸਰਪੰਚ ਦੀ ਬਦੌਲਤ ਤੇ ਸਾਡੇ ਵੱਡੇ ਵੀਰ ਦੀਪ ਮੌੜ, ਹਾਂਜੀ ਦੀਪ ਮੌੜ ਜੀ, ਚਿਹਰਾ ਦਿਖਾ ਦਿਓ। ਇਹ ਬਾਈ ਦੀ ਬਦੌਲਤ, ਸਾਡੇ ਸਰਪੰਚ ਦੀ ਬਦੌਲਤ ਤੇ ਕੁਝ ਪਿੰਡ ਦੇ ਸਾਥੀਆਂ ਦੀ ਬਦੌਲਤ ਅੱਜ ਜੋ ਇਹ ਪਿੰਡ ਵਾਲਾ ਮੋੜ ਆ, ਜੋ ਕਾਫੀ ਦਿਨਾਂ ਤੋਂ ਟੋਭਾ ਬਣਿਆ ਪਿਆ ਸੀਗਾ, ਆਉਣ ਵਾਲੀ ਆਵਜਾਈ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ, ਅੱਜ ਇਸ ਦੀ ਮੁਰੰਮਤ ਹੋਣ ਜਾ ਰਹੀ ਹੈ ਜੀ। ਸਾਰੇ ਪਿੰਡ ਵਾਸੀਆਂ ਦਾ, ਸਰਪੰਚ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਇਹ ਕੰਮ ਆ ਜੋ ਹੋਣ ਜਾ ਰਿਹਾ। ਤੇ ਵੀਰੇ, ਬੇਨਤੀ ਇਹ ਆ ਵੀ 2 ਦਿਨਾਂ ਵਾਸਤੇ ਜੋ ਇਹ ਰਸਤਾ ਬੰਦ ਆ, ਤਾਂ ਜੋ ਆਪਾਂ ਪੱਕੇ ਤੌਰ ਤੇ ਇਸ ਦਾ ਵਧੀਆ ਤਰੀਕੇ ਨਾਲ ਕੰਮ ਕਰ ਸਕੀਏ। 2 ਤੋਂ 4 ਦਿਨ ਵੀ ਲੱਗ ਸਕਦੇ ਨੇ, ਕਿਉਂਕਿ ਤੁਹਾਨੂੰ ਪਤਾ ਤੁਹਾਡੇ ਸਾਹਮਣੇ ਜੋ ਕੰਮ ਜ਼ਿਆਦੇ ਆ, ਜੋ ਇਹਦਾ ਕੰਮ ਆ, ਆਪਾਂ ਪੱਕੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੰਮ ਕਰਨਾ ਇਹ। ਤੇ ਸਾਰੀ ਟ੍ਰੈਫਿਕ ਤੇ ਜੋ ਵੀ ਮੇਰਾ ਵੀਰ ਇਸ ਵੀਡੀਓ ਨੂੰ ਦੇਖ ਰਿਹਾ, ਤਾਂ ਉਹ ਪਲੀਜ਼ 2 ਦਿਨਾਂ ਤੱਕ ਇੱਧਰ ਦੀ ਨਾ ਆਵੇ। ਜਦੋਂ ਆਪਾਂ ਟੂਲ ਪਲਾਜ਼ੇ ਨੂੰ ਕੱਟਦੇ ਆ ਪਿੰਡ ਮੁਨਸੀਵਾਲ ਨੂੰ, ਸਾਰੀ ਟ੍ਰੈਫਿਕ ਨੂੰ ਇਹ ਬੇਨਤੀ ਆ ਵੀ ਇੱਧਰ ਦੀ ਨਾ ਆਵੇ ਪਲੀਜ਼। ਉਹ 2-4 ਦਿਨ ਟੋਲ ਹੋਰ ਕਟਾ ਲੈਣ। ਜਿਹੜੇ ਟੂਲ ਚੋਰ ਨੇ, ਜਿਹੜੇ ਟੂਲ ਟੈਕਸ ਨਹੀਂ ਕਟਾਉਂਦੇ, ਉਹ 2-4 ਦਿਨ ਟੂਲ ਟੈਕਸ ਕਟਾ ਲੈਣ, ਕੋਈ ਚੱਕਰ ਨਹੀਂ ਹੈਗਾ। ਬਸ ਉਸ ਤੋਂ ਬਾਅਦ ਬੇਸ਼ੱਕ ਲੰਘ ਜਿਓ। ਜਿਹੜਾ ਟੂਲ ਟੈਕਸ ਵਾਲਾ ਰਸਤਾ ਇਹ ਬੰਦ ਆ। ਲਓ ਜੀ, ਮੈਂ ਤੁਹਾਨੂੰ ਸਰਪੰਚ ਸਾਹਿਬ ਦੀ ਫੋਟੋ ਦਿਖਾਨਾ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ।
ਬੰਦ ਆ ਰਸਤਾ ਜੀ। ਦੇਖੀਏ, ਉਰੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ।
ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ। ਤੇ ਵੀਰ ਹੁਣ ਆਪਣਾ ਜੋ ਮੁਰੰਮਤ ਕਰ ਰਹੇ ਨੇਗੇ, ਬਸ 2 ਦਿਨਾਂ ਵਾਸਤੇ ਜੀ ਰਸਤਾ ਬੰਦ ਆ। ਬਾਕੀ ਅੱਗੇ ਤੁਹਾਨੂੰ ਖਬਰ ਦਿੰਦੇ ਰਹਾਂਗੇ। ਧੰਨਵਾਦ ਜੀ ਸਾਰਿਆਂ ਦਾ ਜੀ।